Chandigarh University ਨੇ ਨੈਸ਼ਨਲ ਰੈਂਕਿੰਗ ਦੇ ਵਿੱਚ ਉੱਨੀਵਾਂ ਰੈਂਕ ਜਿਹੜਾ ਹੈਗਾ ਹਾਸਿਲ ਕੀਤਾ। ਤੁਹਾਨੂੰ ਦੱਸ ਦੇ ਕਿ ਨੈਸ਼ਨਲ ਰੈਂਕਿੰਗ ਜਿਹੜੀ ਹੈਗੀ ਯੂਨੀਵਰਸਿਟੀ ਦੀ ਹੋ ਰਹੀ ਸੀਗੀ, ਉਸ ਤੋਂ ਬਾਅਦ ਜਿਹੜਾ ਹੈਗਾ Chandigarh University ਨੇ ਜਿਹੜਾ ਹੈਗਾ ਉੱਨੀਵਾਂ ਰੈਂਕ ਹਾਸਿਲ ਕੀਤਾ ਹੈ। ਮੇਰੇ ਨਾਲ ਤਮਾਮ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪ੍ਰੋਫੈਸਰ ਮੰਨਾ ਸਰ ਨੇ। ਮੰਨਾ ਸਰ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਇੱਕ ਨੈਸ਼ਨਲ ਰੈਂਕਿੰਗ ਦੇ ਵਿੱਚ ਯੂਨੀਵਰਸਿਟੀ ਨੇ ਬਹੁਤ ਵੱਡਾ ਰੈਂਕ ਹਾਸਿਲ ਕੀਤਾ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਇਹ ਉਪਲਬਧੀ ਹੈ, ਨੋ ਡਾਊਟ ਪੂਰੇ ਪੰਜਾਬ ਨੂੰ ਇਹ ਬਹੁਤ ਮਾਣ ਵਾਲਾ ਕੰਮ ਹੈਗਾ ਕਿ ਪੰਜਾਬ ਦੇ ਵਿੱਚ ਇੱਕ ਯੂਨੀਵਰਸਿਟੀ, Chandigarh University, ਜਿਹੜੀ ਕਿ ਪਹਿਲਾਂ ਇੰਟਰਨੈਸ਼ਨਲ ਲੈਵਲ 'ਤੇ ਇੰਨੀ ਵੱਡੀ ਰੈਂਕਿੰਗ ਲੈ ਕੇ ਅਸੀਂ ਬੈਠੇ ਹਾਂ ਤੇ ਹੁਣ ਨੈਸ਼ਨਲ ਰੈਂਕਿੰਗ ਦੇ ਵਿੱਚ ਅਸੀਂ ਇੱਕ ਪੜਾਅ ਹੋਰ ਉੱਪਰ ਆ ਗਏ ਹਾਂ। ਇਹ ਯੂਨੀਵਰਸਿਟੀ ਤੁਸੀਂ ਜੇ ਟੌਪ ਵੀਹ ਰੈਂਕ ਦੀ ਵੈਸੇ ਵੀ ਲਿਸਟ ਦੇਖੋਗੇ ਤਾਂ ਇਹ ਯੰਗੈਸਟ ਯੂਨੀਵਰਸਿਟੀ ਹੈ। ਬਾਕੀ ਜਿੰਨੀਆਂ ਅਦਰ ਯੂਨੀਵਰਸਿਟੀ ਤੁਸੀਂ ਦੇਖੋਗੇ, ਪ੍ਰਾਈਵੇਟ ਜਾਂ ਗਵਰਨਮੈਂਟ ਹੈ, ਉਹ ਕੋਈ ਚਾਲੀ ਸਾਲ ਪਹਿਲਾਂ ਬਣੀ ਹੈ, ਕੋਈ ਪੰਜਾਹ ਸਾਲ ਪਹਿਲਾਂ ਬਣੀ ਹੈ ਤੇ ਬੜੀ ਵੱਡੀ ਯੂਨੀਵਰਸਿਟੀਜ਼ ਹੈ। ਉਹਦੇ ਬਾਵਜੂਦ Chandigarh University ਨੇ ਇਹ ਰੈਂਕ ਹਾਸਲ ਕੀਤਾ ਹੈ। ਇਹਦਾ ਸਭ ਤੋਂ ਵੱਡਾ ਜਿਹੜਾ ਕ੍ਰੈਡਿਟ ਹੈ ਉਹ ਸਾਡੇ ਸਟੂਡੈਂਟਸ ਨੂੰ, ਕਿਉਂਕਿ ਦੇਸ਼ ਦਾ ਜਿਹੜੇ ਟੌਪ ਕਰੀਮ ਸਟੂਡੈਂਟ ਹੈ ਉਹ ਸਾਨੂੰ ਪ੍ਰੈਫਰ ਕਰਦਾ ਹੈ, ਇੱਥੇ ਆਉਣਾ ਚਾਹੁੰਦਾ ਹੈ, ਕਿਉਂਕਿ ਸਾਡੀ ਇਨਫਰਾਸਟ੍ਰਕਚਰ ਇਸ ਤਰ੍ਹਾਂ ਦੀ ਹੈ, ਸਾਡੀ ਫੈਕਲਟੀ ਇੰਨੀ ਅੱਛੀ ਹੈਗੀ ਹੈ ਔਰ ਸਭ ਤੋਂ ਵੱਡਾ ਜਿਹੜਾ ਵਿਜ਼ਨ ਹੈ ਅੱਜ ਦੀ ਡੇਟ 'ਚ ਸਰਦਾਰ ਸਤਨਾਮ ਸਿੰਘ ਸੰਧੂ ਜੀ ਦਾ, ਜਿਹੜੇ ਸਾਡੇ ਆਨਰੇਬਲ ਚਾਂਸਲਰ ਨੇ, ਉਹਨਾਂ ਦਾ ਵਿਜ਼ਨ ਹੈ ਕਿ ਅਸੀਂ ਕੁਆਲਿਟੀ ਐਜੂਕੇਸ਼ਨ ਹੀ ਦੇਣੀ ਹੈ ਔਰ ਹਰ ਬੱਚੇ ਨੂੰ ਦੇਣੀ ਹੈ, ਹਰ ਸੈਕਟਰ ਦੇ ਬੱਚੇ ਨੂੰ ਦੇਣੀ ਹੈ। ਤੁਸੀਂ ਦੇਖੋ ਕਿ ਤਾਂ ਹੀ ਇੰਨੀ ਸਕਾਲਰਸ਼ਿਪਸ ਅਸੀਂ ਇੱਥੇ ਸ਼ੁਰੂ ਕੀਤੀਆਂ ਪਈਆਂ। ਜਿਹੜਾ ਬੱਚਾ ਇੱਕ ਮੈਰੀਟੋਰੀਅਸ ਸਟੂਡੈਂਟਸ ਹੈ, ਉਹ ਈਵਨ ਫ੍ਰੀ ਆਫ ਕੋਸਟ ਪੜ੍ਹ ਪਾ ਰਿਹਾ, ਕਿਉਂਕਿ ਹੰਡਰਡ ਪਰਸੈਂਟ ਸਕਾਲਰਸ਼ਿਪ ਮਿਲਦੀ ਹੈ। ਇਸ ਕਰਕੇ ਜਿਹੜੀ ਸਾਡੀ ਰੈਂਕਿੰਗ ਦੇ ਵਿੱਚ ਪੰਜ ਪੈਰਾਮੀਟਰਸ ਹੁੰਦੇ ਆ, ਟੀਚਿੰਗ ਲਰਨਿੰਗ ਹੈ, ਰਿਸਰਚ ਹੈ ਤੁਹਾਡੀ, ਫਿਰ ਇਨਕੂਬੇਸ਼ਨ ਹੈ, ਫਿਰ ਤੁਹਾਡੀ ਹੈ ਪਰਸੈਪਸ਼ਨ। ਪਰਸੈਪਸ਼ਨ ਕੀ ਹੈ ਕਿ ਮਾਰਕੀਟ ਦੇ ਵਿੱਚ ਤੁਹਾਨੂੰ ਲੋਕੀ, ਸਮਾਜ ਦੇ ਵਿੱਚ ਤੁਹਾਨੂੰ ਲੋਕੀ ਕਿਹੜੀ ਨਿਗਾਹ ਨਾਲ ਦੇਖਦੇ ਆ। ਅੱਜ Chandigarh University ਨੂੰ ਇੱਕ ਐਸੀ ਨਿਗਾਹ ਨਾਲ ਦੇਖਿਆ ਜਾਂਦਾ ਕਿ ਜੇ I T ਹੈ ਤੇ Chandigarh University ਵੀ ਹੈ ਨਾਲ। ਇਸ ਕਰਕੇ ਅਸੀਂ ਉਸ ਰੈਂਕ ਤੇ ਆਏ ਕਿ ਸਾਡੇ ਬਰਾਬਰ ਹੁਣ ਆਈ ਟੀਜ਼ ਤੇ ਤੁਸੀਂ I S C Bangalore ਨੂੰ ਦੇਖ ਪਾ ਰਹੇ ਹੋ। ਇਸੇ ਕਰਕੇ ਜਿਹੜਾ ਇਹ ਸਾਰਾ ਕ੍ਰੈਡਿਟ ਹੈ ਉਹ ਜਾਂਦਾ ਸਾਡੇ ਸਟੂਡੈਂਟਸ ਨੂੰ, ਸਾਡੀ ਫੈਕਲਟੀ ਨੂੰ ਤੇ ਇੱਕ ਵਿਜ਼ਨਰੀ ਲੀਡਰਸ਼ਿਪ ਨੂੰ।
ਦੇਸ਼ ਦੀ ਨੰਬਰ ਵਨ ਪ੍ਰਾਈਵੇਟ ਯੂਨੀਵਰਸਿਟੀ ਚੋਂ ਇੱਕ ਯੂਨੀਵਰਸਿਟੀ Chandigarh University ਹੈਗੀ ਹੈ। ਜਦੋਂ ਇਹ ਰੈਂਕ ਰੈਂਕਿੰਗ ਦੀ ਅਗਰ ਗੱਲ ਕੀਤੀ ਜਾਵੇ ਤਾਂ ਨੰਬਰ ਵਨ ਰੈਂਕਿੰਗ ਹੈ। ਸਰ, ਕਿੰਨੀ ਕੁ ਮਿਹਨਤ ਕਰਨੀ ਪਈ ਇਸ ਰੈਂਕਿੰਗ ਦੇ ਪਿੱਛੇ, ਕਿੰਨਾ ਸਟਰਗਲ ਕਰਨਾ ਪਿਆ, ਉਹਦੇ ਬਾਰੇ ਦੱਸਿਓ।
ਦੇਖੋ, ਇਹ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਕਿਸੇ ਵੀ ਅਸੀਂ ਪੜਾਅ 'ਤੇ ਜਾਣਾ ਹੁੰਦਾ ਜਦੋਂ ਖਾਸ ਕਰਕੇ ਅਸੀਂ ਟੌਪ ਦਸ 'ਚ ਆਉਣਾ ਹੈ, ਟੌਪ ਪੰਜ 'ਚ ਆਉਣਾ ਹੈ, ਟੌਪ ਵੀਹ 'ਚ ਆਉਣਾ ਹੈ, ਇਹਦੇ ਵਾਸਤੇ ਸਭ ਤੋਂ ਵੱਡਾ ਮੇਨ ਚੀਜ਼ ਕੀ ਹੁੰਦੀ ਹੈ? ਹਰ ਇੱਕ ਫੈਕਲਟੀ, ਹਰ ਇੱਕ ਸਟਾਫ ਮੈਂਬਰ ਓਨਰਸ਼ਿਪ ਲਵੇ, ਪੈਸ਼ਨੇਟ ਉਹ ਸਮਝੇ ਕਿ ਯੂਨੀਵਰਸਿਟੀ ਮੇਰੀ ਆਪਣੀ ਹੈ। ਔਰ ਇਹੀ ਸਾਡੇ ਜਿਹੜੀ ਲੀਡਰਸ਼ਿਪ ਹੈਗੀ ਆ, ਉਹਨਾਂ ਨੇ ਹਮੇਸ਼ਾ ਇਹ ਚੀਜ਼ ਕਹੀ ਹੈ ਕਿ ਤੁਸੀਂ ਯੂਨੀਵਰਸਿਟੀ ਨੂੰ ਆਪਣਾ ਹੀ ਮੰਨਣਾ। ਉਵੇਂ ਜਦੋਂ ਸਾਡੇ ਸਟੂਡੈਂਟਸ ਇੱਥੇ ਪਹੁੰਚਦੇ ਆ, ਉਹਨਾਂ ਨੂੰ ਡੇ ਵਨ ਤੋਂ ਕਲੈਰਿਟੀ ਹੁੰਦੀ ਹੈ ਕਿ ਤੁਹਾਡਾ ਇਹ ਤੁਹਾਡਾ ਹੀ ਪਰਿਵਾਰ ਹੈ। ਤੁਸੀਂ ਇੱਥੇ ਜੋ ਵੀ ਲੈ ਕੇ ਜਾ ਰਹੇ ਹੋ, ਜ਼ਿੰਦਗੀ ਭਰ ਤੁਹਾਡੇ ਨਾਲ ਜਾਣਾ ਹੈ, ਚਾਹੇ ਤੁਸੀਂ ਐਜੂਕੇਸ਼ਨ ਲੈ ਰਹੇ ਹੋ, ਚਾਹੇ ਰਿਸਰਚ ਲੈ ਰਹੇ ਹੋ, ਜਾਂ ਤੁਸੀਂ ਕੋਈ ਵੀ ਲਰਨਿੰਗ ਕਰ ਰਹੇ ਹੋ। ਇਸ ਕਰਕੇ ਮਿਹਨਤ ਕਿਸ ਚੀਜ਼ 'ਤੇ ਲੱਗਦੀ ਹੈ? ਮਾਈਂਡ ਸੈੱਟ ਨੂੰ। ਅਸੀਂ ਫੈਕਲਟੀ ਦਾ, ਸਟੂਡੈਂਟਸ ਦਾ, ਸਟਾਫ ਦਾ ਇੱਕ ਮਾਈਂਡ ਸੈੱਟ ਬਣਾਇਆ ਕਿ ਅਸੀਂ ਇਸ ਯੂਨੀਵਰਸਿਟੀ ਦੇ ਵਿੱਚ ਜੋ ਵੀ ਕੰਮ ਕਰਾਂਗੇ, ਉਹ ਜ਼ਿੰਦਗੀ ਭਰ ਸਾਡੇ ਨਾਲ ਚੱਲੇਗਾ।
ਇਸ ਕਰਕੇ ਉਹਦਾ ਬੈਨੀਫਿਟ ਯੂਨੀਵਰਸਿਟੀ ਨੂੰ ਵੀ ਮਿਲਦਾ ਹੈ, ਉਹਨਾਂ ਨੂੰ ਤਾਂ ਮਿਲਣਾ ਹੀ ਮਿਲਣਾ ਹੈ, ਔਰ ਸਭ ਤੋਂ ਵੱਡਾ ਬੈਨੀਫਿਟ ਦੇਸ਼ ਨੂੰ ਮਿਲਦਾ ਹੈ, ਕਿਉਂਕਿ ਦੇਸ਼ ਨੂੰ ਇਸ ਟਾਈਮ ਇੱਕ ਅੱਛਾ ਟੌਪ ਇੰਜੀਨੀਅਰ ਚਾਹੀਦਾ ਹੈ, ਦੇਸ਼ ਨੂੰ ਇੱਕ ਅੱਛਾ ਇਸ ਟਾਈਮ ਟੌਪ ਮੈਨੇਜਰ ਚਾਹੀਦਾ ਹੈ। ਉਹ ਟੌਪ ਮੈਨੇਜਰ ਟੌਪ ਰੈਂਕ ਦੀ ਯੂਨੀਵਰਸਿਟੀ ਤੋਂ ਹੀ ਨਿਕਲ ਕੇ ਆਏਗਾ, ਕਿਉਂਕਿ ਇੱਥੋਂ ਦੀ ਜਿਹੜੀ ਲਰਨਿੰਗ ਹੈ, ਨੈਕਸਟ ਲੈਵਲ ਹੈ। ਇੱਥੇ ਨੋਬਲ ਲੋਰੀਏਟਸ ਆਉਂਦੇ ਨੇ, ਇੱਥੇ ਇੰਟਰਨੈਸ਼ਨਲ ਫੈਕਲਟੀ ਆਉਂਦੀ ਹੈ, ਇੱਥੇ ਇਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਂਦੇ ਨੇ ਜਿਹਦੇ ਵਿੱਚ ਉਹਨਾਂ ਦੀ ਲਰਨਿੰਗ ਮੈਨੀਫੋਲਡ ਹੁੰਦੀ ਹੈ। ਇੱਕ ਕਲਾਸਰੂਮ ਟੀਚਿੰਗ ਦੇ ਸਹਾਰੇ ਅਸੀਂ ਨਹੀਂ ਬੈਠ ਸਕਦੇ। ਕਲਾਸਰੂਮ ਟੀਚਿੰਗ ਆਪਣਾ ਕੰਮ ਕਰੇਗੀ ਕਰੇਗੀ, ਲੇਕਿਨ ਉਸ ਤੋਂ ਇਲਾਵਾ ਜਿਹੜੀਆਂ ਇੱਥੋਂ ਦੀਆਂ ਲੈਬਸ ਹੈ, ਜਿਹੜੀ ਇੰਡਸਟਰੀ ਦੀਆਂ ਬਣਾਈਆਂ ਹੋਈਆਂ ਲੈਬਸ ਹੈ, ਉਹ ਬਹੁਤ ਇੰਪੋਰਟੈਂਟ ਨੇ।
ਲਰਨਿੰਗ ਦੀ ਤੁਸੀਂ ਗੱਲ ਕਰ ਰਹੇ ਹੋ ਮੰਨਾ ਸਰ, ਕਿ ਐਡਵਾਂਸ ਜਿਹੜੀ ਐਜੂਕੇਸ਼ਨ ਹੈ ਇੱਥੇ ਦੇਈ ਦਿੱਤੀ ਜਾਂਦੀ ਹੈ। ਹੋਰ ਬੜੀ ਯੂਨੀਵਰਸਿਟੀਆਂ ਨੇ, ਉਹਨਾਂ ਯੂਨੀਵਰਸਿਟੀਆਂ ਦੇ ਵਿੱਚ ਮਤਲਬ ਕਿਉਂ ਤੁਹਾਡੀ ਯੂਨੀਵਰਸਿਟੀ ਦੇ ਵਿੱਚ ਹੀ ਕਿਉਂ ਐਡਮਿਸ਼ਨ ਲਵੇ?
ਹਾਂ, ਬਹੁਤ ਅੱਛੀ ਗੱਲ ਹੈ। ਸਾਡੀ ਯੂਨੀਵਰਸਿਟੀ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਯੂਨੀਕ ਚੀਜ਼ਾਂ ਨੇ ਜਿਹੜੀਆਂ ਕਿ ਤੁਹਾਨੂੰ ਸਿਰਫ chandigarh University ਦੇ ਵਿੱਚ ਮਿਲਣਗੀਆਂ। ਫੋਰ ਐਗਜ਼ਾਮਪਲ, ਇੱਥੇ ਬੱਚਾ ਜਿਵੇਂ ਹੀ ਪਹੁੰਚਦਾ ਹੈ, ਅਸੀਂ ਨਾਲ ਹੀ ਉਸ ਨੂੰ ਮਾਈਕਰੋ ਕ੍ਰੈਡੈਂਸ਼ੀਅਲਸ, ਜਿਹਨੂੰ ਅਸੀਂ ਕਹਿੰਦੇ ਹਾਂ ਮਾਈਕਰੋ ਕ੍ਰੈਡੈਂਸ਼ੀਅਲਸ, ਚਾਹੇ ਉਹ ਕੋਰਸੇਰਾ ਰਾਹੀਂ ਲਏਗਾ, ਚਾਹੇ ਲਿੰਕਡਇਨ ਰਾਹੀਂ ਲਏਗਾ, ਚਾਹੇ ਸਵੈਮ ਐਨਪੀਟੀਐਲ ਪੋਰਟਲ ਰਾਹੀਂ ਲਏਗਾ, ਉਹ ਨਾਲ ਦੇਣਾ ਹੀ ਦੇਣਾ ਹੈ। ਯਾਨੀ ਕਿ ਬਿਨਾਂ ਸਕਿੱਲਸ ਦੇ ਡਿਗਰੀ ਦੇਣ ਦਾ ਕੋਈ ਫਾਇਦਾ ਨਹੀਂ। ਡਿਗਰੀ ਤਾਂ ਕਿਤੇ ਵੀ ਮਿਲ ਜਾਏਗੀ। ਇੰਡੀਆ 'ਚ ਬਾਰਾਂ ਸੌ ਯੂਨੀਵਰਸਿਟੀਜ਼ ਹੈ, ਸੱਠ ਹਜ਼ਾਰ ਕਾਲਜ ਹੈ, ਸਾਰੇ ਡਿਗਰੀ ਦਿੰਦੇ ਨੇ, ਨੋ ਡਾਊਟ ਉਹ ਵੀ ਅੱਛਾ ਕੰਮ ਕਰ ਰਹੇ ਨੇ, ਬਟ ਕੀ ਇੰਨਾ ਵੱਡਾ ਸਪੋਰਟਸ ਕੰਪਲੈਕਸ ਦੇ ਪਾਉਂਦੇ ਨੇ? ਕੀ ਇਸ ਤਰ੍ਹਾਂ ਦਾ ਕਲਚਰਲ ਇੱਕ ਇਨਵਾਇਰਨਮੈਂਟ ਦੇ ਪਾਉਂਦੇ ਆ ਕਿ ਸਾਡਾ ਬੱਚਾ ਜਾ ਕੇ ਮਾਕਾ ਟਰੋਫੀ ਵੀ ਲੈ ਕੇ ਆ ਰਿਹਾ? ਪਹਿਲੀ ਵਾਰ ਹੋਇਆ ਇੰਡੀਆ ਦੇ ਵਿੱਚ ਕਿ ਪ੍ਰਾਈਵੇਟ ਯੂਨੀਵਰਸਿਟੀ ਮਾਕਾ ਟਰੋਫੀ ਲੈ ਕੇ ਆਈ ਹੈ। ਸਾਡੇ ਬੱਚੇ ਜਾ ਕੇ ਪਿਛਲੇ ਪੰਜ ਸਾਲਾਂ 'ਚ ਤਿੰਨ ਵਾਰੀ ਚੈਂਪੀਅਨਸ ਟਰੋਫੀ ਲੈ ਕੇ ਆ ਰਹੇ ਕਲਚਰ 'ਚ। ਬੱਚਾ ਐਲ ਐਲ ਬੀ ਕਰ ਰਿਹਾ, ਨਾਲ ਗਿੱਧਾ ਭੰਗੜਾ ਵੀ ਕਰ ਰਿਹਾ। ਇੱਕ ਹੋਲਿਸਟਿਕ ਡਿਵੈਲਪਮੈਂਟ ਜਿਹੜੀ ਹੁੰਦੀ ਹੈ ਨਾ, ਉਹ ਬਹੁਤ ਇੰਪੋਰਟੈਂਟ ਹੁੰਦੀ ਹੈ। ਔਰ ਅੱਜ ਦਾ ਜਿਹੜਾ ਯੂਥ ਹੈ, ਉਹ ਕੀ ਚਾਹੁੰਦਾ ਕਿ ਮੇਰੀ ਡਿਗਰੀ ਤਾਂ ਮੈਨੂੰ ਮਿਲੇ, ਉਹਦੇ ਨਾਲ ਮੈਨੂੰ ਐਸੀਆਂ ਸਕਿੱਲਸ ਮਿਲਣ ਕਿ ਮੈਂ ਜ਼ਿੰਦਗੀ ਭਰ ਆਪ ਵੀ ਕਮਾ ਕੇ ਖਾਵਾਂ ਤੇ ਚਾਰ ਬੱਚਿਆਂ ਨੂੰ ਨੌਕਰੀ ਦੇਣ ਜੋਗਾ ਵੀ ਬਣਾਂ। ਇਸ ਕਰਕੇ ਅਸੀਂ ਟੀ ਬੀ ਆਈ ਲੈ ਕੇ ਆਏ। ਹੁਣ ਟੈਕਨੀਕਲ ਬਿਜ਼ਨਸ ਇਨਕੂਬੇਟਰ ਦੇ ਵਿੱਚ ਤੁਸੀਂ ਦੇਖੋ ਕਿ ਸਟਾਰਟਅਪ ਪੂਰੇ ਇੰਡੀਆ ਤੋਂ ਸਾਡੇ ਕੋਲ ਚੱਲ ਕੇ ਆ ਰਿਹਾ। ਜਦੋਂ ਅਸੀਂ ਕੈਂਪਸ ਟੈਂਕ ਹੁਣ ਚਲਾਇਆ ਹੈ, ਤੁਸੀਂ ਦੇਖੋ ਕਿ ਕਿੰਨੀ ਛੇ ਮਿਲੀਅਨ ਡਾਲਰ ਦੀ ਇੱਕ ਫੰਡਿੰਗ, ਪਲੈਜਡ ਫੰਡਿੰਗ ਜਿਹੜੀ ਸਾਡੇ ਨਾਲ ਆ ਗਈ ਹੈ। ਏ ਆਈ ਸੀ ਟੀ ਸਾਡੇ ਨਾਲ ਆ ਕੇ ਖੜਾ ਹੋ ਗਿਆ, ਇੱਕ ਆਪਣਾ ਬੜਾ ਵੱਡਾ ਯੂਨੀਕੋਰਨ ਸਾਡੇ ਨਾਲ ਆ ਕੇ। ਇਹ ਯੂਨੀਕ ਹੈ, ਇਹ ਤਾਂ ਸਿਰਫ chandigarh University ਹੀ ਕਰ ਪਾ ਰਹੀ ਹੈ। ਇਸ ਕਰਕੇ ਸਾਡੀ ਜਿਹੜੀ ਯੂਨੀਕਨੈਸ ਇਹ ਹੈਗੀ ਹੈ, ਅਸੀਂ ਹਮੇਸ਼ਾ ਆਪਣੇ ਰਿਕਾਰਡ ਤੋੜਦੇ ਹਾਂ। ਉਹਦੇ 'ਚ ਸਾਨੂੰ ਸਭ ਤੋਂ ਜਿਹੜਾ ਮੇਨ ਕ੍ਰੈਡਿਟ ਜਾਂਦਾ ਸਾਡੇ ਸਟੂਡੈਂਟਸ ਨੂੰ। ਬੈਸਟ ਟੈਲੈਂਟ ਕੰਟਰੀ ਦਾ ਸਾਡੇ ਕੋਲ ਆਉਂਦਾ ਹੈ, ਉਹ ਇੱਥੇ ਆ ਕੇ ਹੋਰ ਅੱਛਾ ਕੰਮ ਕਰਦਾ ਹੈ। ਸਾਡੇ ਟੀਚਰਸ ਉਹਨਾਂ ਨਾਲ ਮੈਂਟਰਿੰਗ ਕਰਦੇ ਨੇ, ਅਨੇਬਲਰ, ਐਕਸਲਰੇਟਰ ਦਾ ਕੰਮ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ, ਮੈਨੇਜਮੈਂਟ ਬਜਟ 'ਚ ਕੋਈ ਕਮੀ ਨਹੀਂ ਹੈ। ਜੇ ਅੱਜ ਅਸੀਂ ਕਹਾਂਗੇ ਇੱਕ ਨਵੀਂ ਏ ਆਈ ਦੀ ਲੈਬ ਬਣਾਉਣੀ ਹੈ, ਉਹ ਕਹਿਣਗੇ ਜੋ ਵੀ ਬਜਟ ਹੈ ਲੱਗੇਗਾ, ਤੁਸੀਂ ਏ ਆਈ ਦੀ ਲੈਬ ਬਣਾਓ, ਕਿਉਂਕਿ ਬੱਚਿਆਂ ਦੀ ਬੈਸਟ ਲਰਨਿੰਗ ਹੋਣੀ ਚਾਹੀਦੀ ਹੈ। ਇਹੀ chandigarh University ਕਰਕੇ ਯੂਨੀਕਲੀ ਹੈ।
ਜੇਕਰ ਗੱਲ ਕੀਤੀ ਜਾਵੇ ਤਾਂ ਫੀਸ ਤੁਸੀਂ ਬਹੁਤ ਕੁਝ ਦੱਸਿਆ, ਯੂਨੀਵਰਸਿਟੀ ਦੇ ਵਿੱਚ ਇਹ ਚੀਜ਼ ਦਿੰਦੇ ਆ, ਲੈਬਸ ਦਿੰਦੇ ਆ ਜਾਂ ਐਡਵਾਂਸ ਹਰ ਚੀਜ਼ ਏ ਆਈ ਦੇ ਥਰੂ ਸਾਰਾ ਕੁਝ ਕੰਮ ਹੁੰਦਾ, ਬਟ ਤੁਹਾਡੇ ਕਾਲਜ ਦੀ ਫੀਸ ਬਹੁਤ ਜ਼ਿਆਦਾ ਹੈ, ਤਾਂ ਉਸਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ ਇੱਕ ਮਿਡਲ ਕਲਾਸ ਜਿਹੜਾ ਸਟੂਡੈਂਟ ਹੈਗਾ, ਉਹ ਅਫੋਰਡ ਨਹੀਂ ਕਰ ਪਾਉਂਦਾ ਇੰਨੀ ਫੀਸ। ਪੰਦਰਾਂ ਤੋਂ ਵੀਹ ਲੱਖ ਰੁਪਏ ਜਿਹੜਾ ਹੈਗਾ ਇੱਕ ਡਿਗਰੀ ਦੇ ਵਿੱਚ ਲੱਗ ਜਾਂਦਾ ਅਕਸਰ, ਛੋਟੀ ਵੀ ਕੋਈ ਵੀ ਡਿਗਰੀ ਤੁਸੀਂ ਕਰੋਗੇ ਤਾਂ ਉਹਦੇ ਵਿੱਚ ਲੱਗ ਜਾਂਦਾ। ਕੀ ਕਹਿਣਾ ਚਾਹੋਗੇ ਫੀਸ ਸਟਰਕਚਰ ਨੂੰ ਲੈ ਕੇ?
ਜਿੱਥੇ ਤੱਕ ਮੇਰੀ ਜਿੰਨੀ ਕੁ ਪੂਰੀ ਸਟੱਡੀ ਹੈਗੀ ਹੈ ਇੰਡੀਆ ਦੀਆਂ ਯੂਨੀਵਰਸਿਟੀਜ਼ ਦੇ ਵਿੱਚ ਔਰ ਸਪੈਸ਼ਲ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ, ਸਾਡੀ ਫੀਸ ਮੇਰਾ ਖਿਆਲ ਜੇ ਤੁਸੀਂ ਬਾਟਮ ਤੋਂ ਦੇਖੋਗੇ, ਅਸੀਂ ਤੀਜੇ ਚੌਥੇ ਨੰਬਰ ਤੇ ਹੋਵਾਂਗੇ ਫੀਸ ਦੇ ਮਾਧਿਅਮ ਦੇ ਵਿੱਚ। ਜੇ ਕੁਆਲਿਟੀ ਦੇਖੋਗੇ ਤਾਂ ਅਸੀਂ ਟੌਪ ਤੇ ਹੋਵਾਂਗੇ। ਈਵਨ ਫੀਸ ਤਾਂ ਜੇ ਤੁਸੀਂ ਦਿੱਲੀ, ਐਨ ਸੀ ਆਰ, ਬੰਬੇ ਦੀ ਉਹਦੇ 'ਚ ਜਾ ਕੇ ਯੂਨੀਵਰਸਿਟੀ ਦੇਖੋਗੇ, ਸ਼ਾਇਦ ਕੁਆਲਿਟੀ ਐਜੂਕੇਸ਼ਨ 'ਤੇ ਤਾਂ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ, ਬਟ ਫੀਸ ਤਾਂ ਮੈਨੀਫੋਲਡ ਹੈ। ਜਿਹੜੀ ਸਾਡੀ ਫੀਸ ਆ, ਉਹ ਬਿਲਕੁਲ as per the today's education sector, ਕਿਉਂਕਿ ਜੇ ਮੈਂ ਥੋੜ੍ਹੀ ਘੱਟ ਫੀਸ ਲੈ ਕੇ ਵੀ ਜੇ ਬੱਚੇ ਨੂੰ ਇੱਕ ਸਿਰਫ ਡਿਗਰੀ ਦਿੱਤੀ ਤੇ ਉਹ ਸ਼ਾਇਦ ਉਹਦੇ ਉਹ ਵੀ ਵੇਸਟ ਹੋ ਗਏ ਜੋ ਉਹਨੇ ਫੀਸ ਦੇ ਰੂਪ 'ਚ ਦਿੱਤੇ ਹੈ। ਸਾਡੀ ਫੀਸ ਇਸ ਤਰ੍ਹਾਂ ਰੱਖੀ ਗਈ ਹੈ ਕਿ ਉਹਨੂੰ ਅਸੀਂ ਬੈਸਟ ਐਜੂਕੇਸ਼ਨ ਦੇ ਸਕੀਏ, ਉਹਨੂੰ ਟੌਪ ਟੈਲੈਂਟ ਨੂੰ ਅਸੀਂ ਇੰਡਸਟਰੀ ਦੇ ਨਾਲ ਜੋੜ ਸਕੀਏ। ਉਹਦੇ ਵਿੱਚ ਤੁਹਾਡੇ ਲੈਬ ਦੇ ਵਿੱਚ ਨਵੇਂ ਇਕਵਿਪਮੈਂਟਸ ਲੈ ਕੇ ਆਉਣੇ, ਨਵੇਂ ਸੌਫਟਵੇਅਰਸ ਲੈ ਕੇ ਆਉਣੇ, ਔਰ ਸਭ ਤੋਂ ਵੱਡੀ ਗੱਲ ਜਿਹੜੀ ਟੌਪ ਫੈਕਲਟੀ ਹੈ, ਇੰਡੀਆ ਦੀ ਇੰਟਰਨੈਸ਼ਨਲ ਟੌਪ ਫੈਕਲਟੀ ਹੈ, ਉਹਨਾਂ ਦੀ ਸੈਲਰੀ ਵੀ ਅਸੀਂ ਗੌਰਮੈਂਟ ਦੇ ਹਿਸਾਬ ਦੇ ਨਾਲ ਇੱਕ ਗ੍ਰੇਡ ਦੇ ਨਾਲ ਦੇਣੀ ਹੈ। ਉਸ ਨੂੰ ਇੱਕ ਸਸਟੇਨੇਬਲ ਕਰਨ ਲਈ ਇੱਕ ਸਾਡੀ ਨਾਰਮਲ ਫੀਸ ਹੈ। ਮੈਂ ਬਿਲਕੁਲ ਨਹੀਂ ਮੰਨਦਾ ਕਿ ਸਾਡੀ ਫੀਸ ਜ਼ਿਆਦਾ ਹੈਗੀ ਹੈ। ਤੁਸੀਂ ਜੇ ਸਰਵੇ ਕਰੋਗੇ ਤਾਂ ਪੰਜਾਬ ਦੇ ਵਿੱਚ ਵੀ ਜਿਹੜੀ ਯੂਨੀਵਰਸਿਟੀਜ਼ ਹੈਗੀਆਂ ਨੇ, ਸਾਡੇ ਤੋਂ ਜ਼ਿਆਦਾ ਫੀਸ ਲੈ ਰਹੀਆਂ। ਮੈਂ ਨਾਮ ਨਹੀਂ ਲਵਾਂਗਾ ਇਸ ਯੂਨੀਵਰਸਿਟੀ ਦੇ, ਬਟ ਉਹ ਕੀ ਦੇ ਰਹੀਆਂ ਉਹ ਤੁਹਾਡੇ ਸਾਹਮਣੇ ਹੈਗਾ, ਜਾਂ ਕਿੰਨੀ ਕੁ ਉਹਨਾਂ ਦੀ ਪਲੇਸਮੈਂਟ ਹੋ ਰਹੀ ਹੈ ਜਾਂ ਕਿੰਨੀ ਰਿਸਰਚ ਹੋ ਰਹੀ ਹੈ, ਉਹ ਵੀ ਤੁਹਾਡੇ ਸਾਹਮਣੇ ਹੈ। ਰੈਂਕ ਆਪਣੇ ਆਪ ਸਾਰਾ ਕੁਝ ਦੱਸ ਦਿੰਦਾ ਹੈ, ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਅਸੀਂ ਕਿੱਥੇ ਖੜ੍ਹੇ ਹਾਂ ਬਾਕੀ ਯੂਨੀਵਰਸਿਟੀ ਸਾਹਮਣੇ। ਇਸ ਕਰਕੇ ਸਾਡੀ ਫੀਸ ਵੀ ਬੜੀ ਨੋਮੀਨਲ ਹੈ। ਔਰ ਤੁਸੀਂ ਇੱਕ ਹੋਰ ਤੁਹਾਨੂੰ ਦੱਸਾਂ, ਇਸ ਵਾਰ ਜਿਹੜਾ ਸਾਡਾ ਟੀਚਾ ਸੀ ਇੱਕ ਸੌ ਸੱਤਰ ਕਰੋੜ ਜਿਹੜੇ ਅਸੀਂ ਸਕਾਲਰਸ਼ਿਪ ਦਿੱਤੇ ਆ, ਔਰ ਐਕਚੁਅਲ 'ਚ ਬੱਚਿਆਂ ਨੇ ਉਹ ਇੱਕ ਸੌ ਸੱਤਰ ਕਰੋੜ ਰੁਪਇਆ ਸਕਾਲਰਸ਼ਿਪ ਦੇ ਰਾਹੀਂ ਲਿੱਤਾ ਸੀ ਯੂ ਸੀ ਟੀ, ਯਾਨੀ ਕਿ ਉਹ ਵੀ ਬੱਚੇ ਹੈਗੇ ਨੇ ਜਿਹਨਾਂ ਨੂੰ ਹੰਡਰਡ ਪਰਸੈਂਟ ਸਕਾਲਰਸ਼ਿਪ ਹੈ, ਯਾਨੀ ਕਿ ਹੋਸਟਲ ਦੀ ਸਟੇ ਵੀ ਫ੍ਰੀ ਹੈ, ਅਕੋਮੋਡੇਸ਼ਨ। ਕਿਉਂ? ਉਹ ਮੈਰੀਟੋਰੀਅਸ ਸਟੂਡੈਂਟਸ ਹੈ, ਉਹਨਾਂ ਨੇ ਕੁਆਲੀਫਾਈ ਕੀਤਾ ਇੱਕ ਨੈਸ਼ਨਲ ਲੈਵਲ ਦਾ ਟੈਸਟ। ਬਹੁਤ ਸਾਰੇ ਬੱਚਿਆਂ ਨੇ ਦੀ ਪੰਜਾਹ ਪਰਸੈਂਟ ਸਕਾਲਰਸ਼ਿਪ ਹੈ। ਸੋ ਓਵਰਆਲ ਤੁਸੀਂ ਦੇਖੋਗੇ ਫੀਸ ਇੱਕ ਥਾਂ ਤੇ ਹੈ, ਬਟ ਕਿੰਨੇ ਬੱਚੇ ਪੂਰੀ ਫੀਸ ਦੇ ਰਹੇ ਆ, ਉਹ ਇੱਕ ਅਲੱਗ ਕੁਐਸਚਨ ਹੈ।
ਆਖਰ ਦੇ ਵਿੱਚ ਕੀ ਕਹਿਣਾ ਚਾਹੋਗੇ? ਉੱਨੀ ਰੈਂਕਿੰਗ ਰੈਂਕਿੰਗ ਜਿਹੜੀ ਹੈਗੀ ਯੂਨੀਵਰਸਿਟੀ ਦੀ ਆਈ ਹੈ, ਕੀ ਕਹਿਣਾ ਚਾਹੋਗੇ?
ਰੈਂਕਿੰਗ ਦਾ ਜਿਹੜਾ ਹੈਗਾ, ਇਹ ਇੱਕ ਇਸ ਤਰ੍ਹਾਂ ਦਾ ਪੜਾਅ ਹੈ, ਸਾਡੇ ਲਈ ਜ਼ਿੰਮੇਵਾਰੀਆਂ ਹੋਰ ਵੱਧ ਗਈਆਂ, ਕਿਉਂਕਿ ਅਸੀਂ ਜੇ ਟੌਪ ਵੀਹ ਵਿੱਚ ਹੈਗੇ ਹਾਂ, ਟੌਪ ਉੱਨੀ ਵਿੱਚ ਹੈਗੇ ਹਾਂ, ਕੱਲ੍ਹ ਅਸੀਂ ਸ਼ਾਇਦ ਟੌਪ ਪੰਦਰਾਂ 'ਚ ਵੀ ਜਾਣਾ ਚਾਹਾਂਗੇ। ਸਾਨੂੰ ਆਪਣੇ ਵਿੱਚ ਹੋਰ ਬਹੁਤ ਬਦਲਾਵ ਲੈ ਕੇ ਆਉਣੇ ਪੈਣਗੇ। ਸਾਨੂੰ ਉਹੀ ਬੱਚਾ ਤਿਆਰ ਕਰਨਾ ਪਏਗਾ ਜੋ ਇੰਡਸਟਰੀ ਅੱਜ ਡਿਮਾਂਡ ਕਰ ਰਹੀ ਹੈ, ਜੋ ਸਮਾਜ ਅੱਜ ਡਿਮਾਂਡ ਕਰ ਰਿਹਾ। ਇਸ ਕਰਕੇ ਸਾਡਾ ਇਸ ਟਾਈਮ ਰਿਸਪੋਂਸੀਬਿਲਟੀ ਮੈਨੀਫੋਲਡ ਵੱਧ ਗਈ ਹੈ, ਸਾਡੀ ਫੈਕਲਟੀ ਰਿਸਪੋਂਸੀਬਿਲਟੀ ਮੈਨੀਫੋਲਡ ਵੱਧ ਗਈ ਹੈ। ਅਸੀਂ ਆਪਣੇ ਰੈਂਕ ਨੂੰ ਸਸਟੇਨ ਹੀ ਨਹੀਂ ਕਰਨਾ, ਅਸੀਂ ਉੱਪਰ ਵੀ ਜਾਣਾ ਹੈ। ਇਸ ਕਰਕੇ ਸਾਡਾ ਹੁਣ ਇਸ ਸਾਲ ਇਹ ਰਹੇਗਾ ਕਿ ਅਸੀਂ ਕੁਆਲਿਟੀ 'ਤੇ ਹੋਰ ਧਿਆਨ ਰੱਖੀਏ, ਤਾਂ ਜੋ ਬੱਚਿਆਂ ਨੂੰ ਅਸੀਂ ਬੈਸਟ ਐਜੂਕੇਸ਼ਨ ਦੇ ਕੇ ਤੇ ਉਹਨਾਂ ਨੂੰ ਸਮਾਜ ਦੇ ਲਾਇਕ ਬਣਾ ਸਕੀਏ।
ਉੱਨੀ ਰੈਂਕਿੰਗ ਦੇ ਨੈਸ਼ਨਲ ਰੈਂਕਿੰਗ ਦੇ ਵਿੱਚ ਉੱਨੀ ਵਾਰ ਰੈਂਕ ਜਿਹੜਾ ਹੈਗਾ Chandigarh University ਨੇ ਹਾਸਲ ਕੀਤਾ ਹੈਗਾ। ਤੁਹਾਨੂੰ ਦੱਸ ਦਈਏ ਕਿ Chandigarh University ਦੇ ਵਿੱਚ ਜਿਵੇਂ ਕਿ ਸਰ ਨੇ ਦੱਸਿਆ ਕਿ ਹਰ ਚੀਜ਼ ਜਿਹੜੀ ਹੈਗੀ ਹੈ ਫੈਸਿਲਿਟੀਜ਼ ਮਿਲਦੀ ਹੈ ਸਟੂਡੈਂਟ ਨੂੰ, ਪੜ੍ਹਨ ਵਾਲੇ ਸਟੂਡੈਂਟ ਨੂੰ। ਏ ਆਈ ਦੇ ਥਰੂ ਜਿਹੜਾ ਹੈਗਾ ਇੱਥੇ ਕੰਮ ਹੁੰਦਾ ਹੈਗਾ, ਜਾਂ ਬਹੁਤ ਸਾਰੀ ਮਤਲਬ ਪਲੇਸਮੈਂਟ ਦੀ ਅਗਰ ਗੱਲ ਕੀਤੀ ਜਾਵੇ ਤਾਂ ਬੈਸਟ ਪਲੇਸਮੈਂਟ ਜਿਹੜੀ ਹੈਗੀ ਹੈ Chandigarh University ਦੀ ਹੈਗੀ ਹੈ। ਤਾਂ ਹਰ ਚੀਜ਼ ਜਿਹੜੀ ਹੈਗੀ ਹੈ, ਹਰ ਕੈਂਪਸ ਫੈਸਿਲਿਟੀ ਜਿਹੜੀ ਹੈਗੀ ਹੈ ਸਟੂਡੈਂਟ ਨੂੰ ਦਿੱਤੀ ਜਾਂਦੀ ਹੈ। ਕੈਮਰਾਮੈਨ ਬੰਟੀ ਦੇ ਨਾਲ ਮਨੀਸ਼ ਕੁਮਾਰ, unmute tv, chandigarh.